ਸਾਂਝੀਆਂ ਮੰਗਾਂ ਤੇ ਸਾਂਝੇ ਹੀ ਪਲੇਟਫਾਰਮ ਤੇ ਆਪਾਂ ਇਕੱਤਰ ਹੋ ਕੇ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਪਿਛਲੇ ਕਾਫੀ ਲੰਬੇ ਸਮੇਂ ਤੋਂ ਤਾਲਮੇਲ ਜਿਹੜੀ ਕਮੇਟੀ ਆ, ਉਹਦਾ ਗਠਨ ਹੋ ਚੁੱਕਾ, ਜਿਹਦੇ ਵਿੱਚ ਹਰ ਇੱਕ ਕੇਡਰ ਨੂੰ ਜਿਹੜਾ ਹੈ ਸ਼ਾਮਲ ਕੀਤਾ ਗਿਆ ਸੀ। ਮੰਗਾਂ ਸਾਡੀਆਂ ਸਾਰਿਆਂ ਦੀਆਂ ਹੁੰਦੀਆਂ ਵਾ, ਪਰ ਅਸੀਂ ਅਲੱਗ-ਅਲੱਗ ਪਲੇਟਫਾਰਮ ਤੇ ਛੋਟੇ-ਛੋਟੇ ਹਿੱਸਿਆਂ 'ਚ ਵੰਡ ਕੇ ਅਲੱਗ-ਅਲੱਗ ਲੜਾਈ ਜਿਹੜੀ ਆ ਉਹ ਪਿਛਲੇ ਸਮੇਂ ਤੋਂ ਲੜਦੇ ਆ ਰਹੇ ਹਾਂ, ਪਰ ਕਿਸੇ ਦੀ ਵੀ ਕੋਈ ਪ੍ਰਾਪਤੀ ਨਹੀਂ ਸੀ ਹੋ ਰਹੀ। ਪ੍ਰਾਪਤੀ ਨਾ ਹੁੰਦੀ ਦੇਖ ਕੇ ਸਰਕਾਰ ਤੋਂ ਅਸੀਂ ਬੜੇ ਪਿਛਲੇ ਲੰਬੇ ਸਮੇਂ ਆਸਵੰਦ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਵਾ, ਇਹ ਸਰਕਾਰ ਹੋਂਦ 'ਚ ਆਣ ਕੇ ਪੂਰੀਆਂ ਕਰੂਗੀ, ਪਰ ਅਜਿਹੇ ਹਾਲਾਤ ਪੈਦਾ ਹੋ ਗਏ ਕਿ ਜਿਹੜੀਆਂ ਮੁਲਾਜ਼ਮ ਮੰਗਾਂ ਵਾ, ਉਹ ਸੁਣਨੀਆਂ ਤਾਂ ਦੂਰ ਦੀ ਗੱਲ ਵੀ ਤੁਸੀਂ ਆਪਣੀ ਆਵਾਜ਼ ਜਦੋਂ ਉਠਾਉਣਾ ਵੀ ਚਾਹੁੰਦੇ ਹੋ ਤੇ ਉਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸਰਕਾਰਾਂ ਵੱਲੋਂ। ਪਿਛਲੇ ਸਮੇਂ 'ਚ ਤੁਸੀਂ ਦੇਖ ਲਿਆ ਹੈ ਕਿ ਇੱਕ ਤਹਿਸੀਲਦਾਰਾਂ ਨੇ ਐਜੀਟੇਸ਼ਨ ਕੀਤੀ ਸੀ, ਹੜਤਾਲ ਤੇ ਗਏ ਤੇ ਉਹਨਾਂ ਦੇ ਨਾਲ ਜਿਹੜਾ ਵਾ ਕੀ ਕੀਤਾ, ਠੀਕ ਆ, ਜਾਂ ਹੁਣ ਕਿਸਾਨ ਜਥੇਬੰਦੀਆਂ ਹੈ, ਉਹਨਾਂ ਦੇ ਨਾਲ ਕੀ ਵਰਤਾਰਾ ਜਿਹੜਾ ਵਾ ਵਾਪਰਿਆ, ਉਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ। ਬਾਕੀ ਜਿਹੜੇ ਮੁਲਾਜ਼ਮ ਹੈ, ਮੁਲਾਜ਼ਮ ਇੱਕ ਜਿਹੜੀ ਸਰਕਾਰ ਹੈ ਉਹਦੇ ਵੱਲੋਂ ਜੋ ਵੀ ਸਕੀਮਾਂ ਹੈ ਜਾਂ ਜੋ ਵੀ ਇੰਪਲੀਮੈਂਟ ਉਹਨੇ ਕਰਾਉਣਾ ਤੇ ਮੁਲਾਜ਼ਮਾਂ ਥਰੂ ਹੀ ਹੁੰਦਾ ਹੈ। ਤੇ ਜੇ ਮੁਲਾਜ਼ਮਾਂ ਦੇ ਵਿੱਚ ਨਿਰਾਸ਼ਾ ਹੋਏਗੀ ਤੇ ਕਦੀ ਵੀ ਕੋਈ ਸਰਕਾਰ ਜਿਹੜੀ ਆ ਉਹ ਕਾਮਯਾਬ ਨਹੀਂ ਹੋ ਸਕਦੀ। ਸੋ ਇੱਕ ਉਪਰਾਲਾ ਕੀਤਾ ਸਾ ਵੀ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਕਿ ਜਿਹੜੀਆਂ ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ, ਜੋ ਪਿਛਲੀ ਸਰਕਾਰ ਦੇ ਵਿੱਚ ਸਾਡੇ ਅਲੱਗ-ਅਲੱਗ ਕੇਡਰਾਂ ਦੇ ਜਿੰਨੇ ਵੀ ਸਾਥੀ ਜਦੋਂ ਕੋਈ ਧਰਨੇ ਮੁਜ਼ਾਹਰੇ ਜਾਂ ਭੁੱਖ ਹੜਤਾਲ ਤੇ ਬੈਠਦੇ ਸੀ ਤੇ ਇਹ ਲੋਕ ਸਾਰੇ ਉਹਨਾਂ ਦਰੀਆਂ ਤੇ ਆਣ ਕੇ ਬੈਠ ਕੇ ਤੇ ਇੱਕ ਵਾਅਦੇ ਕਰਦੇ ਸੀ ਵੀ ਸਾਡੀ ਸਰਕਾਰ ਆਊ ਤੇ ਅਸੀਂ ਤੁਹਾਡੀਆਂ ਆਹ ਮੰਗਾਂ ਮੰਨਾਂਗੇ। ਜ਼ਿਆਦਾ ਮੈਂ ਡਿਟੇਲ ਨਾਲ ਨਹੀਂ ਜਾਊਂਗਾ ਕਿਉਂਕਿ ਇਸ ਵਿਸ਼ੇ ਤੇ ਅਲੱਗ-ਅਲੱਗ ਕੇਡਰਾਂ ਨੇ ਬੜੀਆਂ ਲੰਮੀਆਂ ਲੜਾਈਆਂ ਲੜੀਆਂ। ਸਾਡੇ ਮੁਲਾਜ਼ਮ 15-15 ਸਾਲਾਂ ਤੋਂ ਕੱਚੇ, ਆਊਟਸੋਰਸਿੰਗ ਜਿਹੜੇ ਆ, ਕਿੰਨੇ ਕਿੰਨੇ ਕੇਡਰ ਆ ਜਿਹੜੇ ਉਦੋਂ ਦੇ ਸੜਕਾਂ ਤੇ ਰੁਲਦੇ ਸੀ ਤੇ ਇਹ ਲੋਕ ਆਣ ਕੇ ਦਰੀਆਂ ਤੇ ਬੈਠ ਕੇ ਤੇ ਵਾਅਦੇ ਕਰਦੇ ਸੀ। ਸੋ ਉਹ ਵਾਅਦੇ ਯਾਦ ਦਿਵਾਉਣ ਵਾਸਤੇ, ਆਪਣੀਆਂ ਮੰਗਾਂ ਦੀ ਪ੍ਰਾਪਤੀ ਵਾਸਤੇ ਜਿਹੜਾ ਵਾ ਇੱਕ ਸਰਕਾਰ ਨੂੰ ਅਸੀਂ ਜਿਹੜਾ ਵਾ ਹਰ ਇੱਕ ਜ਼ਿਲ੍ਹੇ ਪੱਧਰ ਤੋਂ ਮੰਗ ਪੱਤਰ ਜਿਹੜਾ ਵਾ ਸਿਵਲ ਸਰਜਨਾਂ ਰਾਹੀਂ ਜਿਹੜਾ ਵਾ ਉਹ ਜਾ ਰਿਹਾ, ਠੀਕ ਆ, ਜਿਹਦੇ ਵਿੱਚ ਇਹ ਸ਼ਰਤ ਰੱਖੀ ਗਈ ਆ ਵੀ 4 ਤਰੀਕ ਕੱਲ੍ਹ ਦਾ ਟਾਈਮ ਬਾਉਂਡ ਕੀਤਾ ਗਿਆ ਵਾ ਵੀ ਜਿਹੜੀਆਂ ਸਾਡਾ ਮੰਗ ਪੱਤਰ ਗਿਆ ਵਾ ਉਹਦੇ ਤੇ ਮੀਟਿੰਗ ਕਰਕੇ ਤੇ ਸਾਡੀਆਂ ਮੰਗਾਂ ਦਾ ਜਿਹੜਾ ਵਾ ਹੱਲ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਵੇ। ਜੇਕਰ ਸਾਡੀਆਂ ਮੰਗਾਂ ਦੇ ਉੱਤੇ ਮੀਟਿੰਗ ਕਰਕੇ ਉਹਦਾ ਹੱਲ ਨਹੀਂ ਕੀਤਾ ਜਾਂਦਾ ਤੇ 17 ਤਰੀਕ ਨੂੰ ਜਿਹੜਾ ਵਾ ਤਾਲਮੇਲ ਕਮੇਟੀ ਪੈਰਾ ਮੈਡੀਕਲ, ਸਮੁੱਚੀਆਂ ਜਿੰਨੀਆਂ ਜਥੇਬੰਦੀਆਂ ਵਾ, ਠੀਕ ਆ, ਉਹਨਾਂ ਦਾ ਜਿਹੜਾ ਵਾ ਇੱਕ 17 ਤਰੀਕ ਨੂੰ ਡਾਇਰੈਕਟਰ ਦਫ਼ਤਰ ਚੰਡੀਗੜ੍ਹ ਜਿਹੜਾ ਵਾ ਵਿਸ਼ਾਲ ਧਰਨਾ ਲਗਾਇਆ ਜਾਏਗਾ। ਉਸ ਤੋਂ ਉਪਰੰਤ ਸਿਹਤ ਮੰਤਰੀ ਦੀ ਜਿਹੜੀ ਕੋਠੀ ਆ, ਉਹਦਾ ਘਿਰਾਓ ਕੀਤਾ ਜਾਵੇਗਾ, ਠੀਕ ਆ। ਪਰ ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਇਸ ਮੰਗ ਪੱਤਰ ਰਾਹੀਂ ਕਿ ਜਿਹੜੀ ਸਾਡੀਆਂ ਮੰਗਾਂ ਵਾ, ਉਹਨਾਂ ਦੇ ਸੰਜੀਦਗੀ ਦੇ ਨਾਲ ਜਿਹੜਾ ਵਾ ਉਹਨਾਂ ਮੰਗਾਂ ਤੇ ਵਿਚਾਰ ਕੀਤਾ ਜਾਵੇ ਤੇ ਸਾਰੇ ਹੀ ਜਿਹੜੇ ਸਾਡੇ ਮੁਲਾਜ਼ਮ ਆ ਅਲੱਗ-ਅਲੱਗ ਕੇਡਰਾਂ ਦੇ, ਉਹਨਾਂ ਦੇ ਜਿਹੜੇ ਮਸਲੇ ਆ ਉਹ ਹੱਲ ਕੀਤੇ ਜਾਣ। ਸੋ ਇੰਨਾ ਕੁ ਕਹਿੰਦਾ ਆ ਸਾਰੇ ਸਾਥੀ ਜਿਹੜੇ ਅੱਜ ਇੱਥੇ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੈਰਾ ਮੈਡੀਕਲ ਤਾਲਮੇਲ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ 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 ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਵਾਜ਼ ਦਿਓ।
हम एक हैं।
ਆਵਾਜ਼ ਦਿਓ।
हम एक हैं।
ਮੁਲਾਜ਼ਮ ਏਕਤਾ ਜਿੰਦਾਬਾਦ।